ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰੇ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਇੱਕ ਐਸੇ ਪਾਵਰਫੁਲ ਸ਼ਬਦ ਜਾਪ ਦੀ ਸਾਂਝ ਪਾਉਣ ਜਾ ਰਹੇ ਹਾਂ, ਜੋ ਸ਼ਬਦ ਜਾਪ ਕਰਨ ਨਾਲ ਤੁਹਾਡੀ ਜ਼ਿੰਦਗੀ, ਤੁਹਾਡੀ ਕਿਸਮਤ ਹੀ ਬਦਲ ਜਾਵੇਗੀ। ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਕਿ ਜਿਸ ਰਸਨਾ ਤੇ ਇਹ ਸ਼ਬਦ ਜਾਪ ਆ ਜਾਵੇ, ਸਮਝ ਲਓ ਉਹਦੇ ਪੁੱਠੇ ਪਏ ਲੇਖ ਸਿੱਧੇ ਹੋਣੇ ਸ਼ੁਰੂ ਹੋ ਗਏ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੁੰਦੀ ਆ। ਜਿਸ ਰਸਨਾ ਤੇ ਇਹ ਨਾਮ ਜਾਪ ਆ ਜਾਵੇ, ਉਸ ਘਰ ਦੇ ਵਿੱਚ ਖੁਸ਼ੀਆਂ, ਖੇੜੇ, ਤੰਦਰੁਸਤੀ, ਤਰੱਕੀ ਆਪ ਚੱਲ ਕੇ ਆਉਂਦੀ ਆ। ਜਿਸ ਰਸਨਾ ਤੇ ਇਹ ਨਾਮ ਆ ਜਾਵੇ, ਉਸ ਹਿਰਦੇ ਅੰਦਰੋਂ ਕਾਮ ਕ੍ਰੋਧ ਵਰਗੀਆਂ ਵਾਸ਼ਨਾਵਾਂ ਖਤਮ ਹੋ ਜਾਂਦੀਆਂ ਨੇ। ਉਸ ਹਿਰਦੇ ਅੰਦਰ ਗੁਣ ਉਤਪੰਨ ਹੋਣੇ ਸ਼ੁਰੂ ਹੋ ਜਾਂਦੇ ਆ। ਤਰਸ ਦੀ, ਦਇਆ ਦੀ, ਸੇਵਾ ਸਿਮਰਨ ਦੀ ਭਾਵਨਾ ਆਉਣੀ ਸ਼ੁਰੂ ਹੋ ਜਾਂਦੀ ਆ। ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ ਮਿੱਠਾ ਲੱਗਣ ਲੱਗਦਾ ਹੈ। ਮਹਾਂਪੁਰਖ ਜੀ ਕਹਿੰਦੇ, ਭਾਵੇਂ ਤੁਸੀਂ ਹਰ ਰੋਜ਼ ਪਾਠ ਕਰਦੇ ਹੋ ਜਾਂ ਨਹੀਂ ਕਰਦੇ, ਬਸ ਇਹ ਸ਼ਬਦ ਜਾਪ ਕਰਨਾ ਸ਼ੁਰੂ ਕਰ ਦਿਓ। ਤੇ ਸ਼ਬਦ ਜਾਪ ਕਰਨਾ ਬਹੁਤ ਸੌਖਾ ਏ, ਕੋਈ ਖਾਸ ਵਿਧੀ ਨਹੀਂ ਆ, ਕੋਈ ਖਾਸ ਵੇਲਾ ਵਕਤ ਵਿਚਾਰਨ ਦੀ ਲੋੜ ਨਹੀਂ ਆ। ਜਦੋਂ ਵੀ ਤੁਹਾਨੂੰ ਸਮਾਂ ਮਿਲਦਾ ਏ, ਚੌਂਕੜਾ ਮਾਰ ਕੇ ਬੈਠ ਕੇ ਜਪਣਾ ਸ਼ੁਰੂ ਕਰ ਦਿਓ। ਜੇਕਰ ਬੈਠ ਕੇ ਨਹੀਂ ਜਪ ਸਕਦੇ ਤਾਂ ਤੁਰਦਿਆਂ ਫਿਰਦਿਆਂ, ਕੰਮਕਾਰ ਕਰਦਿਆਂ ਹੋਇਆਂ, ਉੱਠਦਿਆਂ ਬਹਿੰਦਿਆਂ ਇਹ ਸ਼ਬਦ ਜਾਪ ਕਰੋ। ਜਿਵੇਂ ਜਿਵੇਂ ਰਸਨਾ ਤੇ ਇਹ ਸ਼ਬਦ ਜਾਪ ਆਵੇਗਾ, ਉਵੇਂ ਉਵੇਂ ਹੀ ਗੁਰੂ ਰਾਮਦਾਸ ਮਹਾਰਾਜ ਜੀ ਦੀ ਕਿਰਪਾ ਤੁਹਾਡੇ ਤੇ ਹੁੰਦੀ ਜਾਵੇਗੀ। ਇਹ ਸ਼ਬਦ ਜਾਪ ਕਿਹੜਾ ਹੈ? ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਬਸ ਇੰਨਾ ਹੀ ਕਹਿਣਾ ਹੈ, ਭਾਵੇਂ ਗਾ ਕੇ ਕਹਿ ਲਓ, ਭਾਵੇਂ ਮਨ ਵਿੱਚ ਕਹਿ ਲਓ, ਭਾਵੇਂ ਉੱਚੀ ਕਹਿ ਲਓ। ਜਿਵੇਂ ਜਿਵੇਂ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਨਾਮ ਜਪੋਗੇ, ਸਮਝ ਲਓ ਜ਼ਿੰਦਗੀ ਦੇ ਦੁੱਖ ਦਲਿੱਦਰ ਦੂਰ ਹੋ ਰਹੇ ਆ। ਮਹਾਂਪੁਰਖ ਜੀ ਕਹਿੰਦੇ, ਭੱਟ ਸਾਹਿਬਾਨਾਂ ਨੇ ਗੁਰਬਾਣੀ ਦੇ ਵਿੱਚ ਦੱਸਿਆ ਹੈ ਕਿ ਜਿਹੜੀ ਰਸਨਾ ਦੇ ਨਾਲ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਨਾਮ ਦਾ ਸਿਮਰਨ ਹੁੰਦਾ ਏ, ਉਸ ਮਨੁੱਖ ਦੇ ਅੰਦਰੋਂ ਕਾਮ ਕ੍ਰੋਧ ਵਰਗੀਆਂ ਵਾਸ਼ਨਾਵਾਂ ਖਤਮ ਹੋ ਜਾਂਦੀਆਂ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਹੁਤ ਕਿਰਪਾ ਹੁੰਦੀ ਆ, ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹਿੰਦੀ ਆ। ਤਾਂ ਇਹ ਸ਼ਬਦ ਜਾਪ ਕਰਨਾ ਕੋਈ ਔਖਾ ਨਹੀਂ ਆ, ਇਸ਼ਨਾਨ ਕਰਨ ਦੀ ਲੋੜ ਨਹੀਂ ਆ, ਕੋਈ ਖਾਸ ਵੇਲਾ ਵਕਤ ਵਿਚਾਰਨ ਦੀ ਲੋੜ ਨਹੀਂ ਆ। ਬਸ ਜਿਵੇਂ ਬੈਠੇ ਹੋ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜਪਦੇ ਜਾਓ। ਜਦੋਂ ਵੀ ਸਮਾਂ ਮਿਲਦਾ ਹੈ, ਬਸ ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰ ਲਓ ਤੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਨਾਮ ਦਾ ਸਿਮਰਨ ਕਰ ਲਓ, ਫਿਰ ਦੇਖਿਓ ਕਿੰਜ ਕਿਰਪਾ। ਭੈਣਾਂ ਬੀਬੀਆਂ ਰੋਟੀ ਬਣਾਉਂਦੇ ਹੋਏ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਨਾਮ ਦਾ ਸਿਮਰਨ ਕਰੋ ਤਾਂ ਦੇਖਣਾ ਉਹ ਭੋਜਨ ਪ੍ਰਸ਼ਾਦਾ ਜੋ ਜੋ ਜੀ ਛਕਣਗੇ, ਉਹਨਾਂ ਦੇ ਹਿਰਦੇ ਅੰਦਰੋਂ ਕਾਮ ਕ੍ਰੋਧ ਵਰਗੀਆਂ ਵਾਸ਼ਨਾਵਾਂ ਖਤਮ ਹੋ ਜਾਣਗੀਆਂ। ਮਨ ਵਿੱਚ ਨਿਮਰਤਾ, ਸਹਿਣਸ਼ੀਲਤਾ, ਸੇਵਾ, ਸਿਮਰਨ ਦੀ ਭਾਵਨਾ ਉਤਪੰਨ ਹੋਣੀ ਸ਼ੁਰੂ ਹੋ ਜਾਵੇਗੀ।